ਚਾਰੀ ਦਿਨ ਇਹ ਜੋ ਦੁਨੀਆ ਸ਼ਹਿਰ ਮੇਲਾ ਡਾਕਟਰ ਤੁਕਾ ਗੌਰ ਪ੍ਰੀਜੀ ਦੀ ਲਿਖੀ ਕਿਤਾਬ ਦਿਨ ਪੰਜਵਾਂ ਕਾਇਨਾਤ ਹਰ ਪਲ ਬਦਲਦੀ ਹੈ ਜੋ ਮਿਲਿਆ ਹੈ ਉਹ ਵਿਛੜੇਗਾ ਜ਼ਰੂਰ ਤੇ ਜੋ ਵਿਛੜਿਆ ਹੈ ਉਹ ਕਿਸੇ ਨਾ ਕਿਸੇ ਰੂਪ ਵਿੱਚ ਮਿਲੇਗਾ ਵੀ ਜ਼ਰੂਰ ਤਖਤੂ ਪੂਰਾ ਲੰਗ ਕੇ ਕਿਸ ਨੂੰ ਲੱਗਿਆ ਕਿ ਪਿੰਡੋਂ ਐਨੀ ਦੂਰ ਤੋਂ ਪਹਿਲਾਂ ਕਦੇ ਵੀ ਨਹੀਂ ਸੀ ਆਇਆ ਹੋਲੇ ਮਹੱਲੇ ਤੇ ਆਨੰਦਪੁਰ ਸਾਹ ਅਦੇ ਦੀਵਾਲੀ ਤੇ ਦਰਬਾਰ ਸਾਹਿਬ ਤੋਂ ਆਗਾਹ ਦੀ ਦੁਨੀਆ ਦਾ ਕਿਸੇ ਨੂੰ ਕੋਈ ਇਲਮ ਨਹੀਂ ਸੀ ਅੱਜ ਕੇਸਰ ਦਾ ਮਨ ਸਵੇਰ ਤੋਂ ਹੀ ਉਖੜਿਆ ਉਖੜਿਆ ਸੀ ਰਾਤੀ ਸੁਪਨੇ ਵਿੱਚ ਉਹ ਕਦੇ ਬੋਹੇਵਾਲ ਤੱਕ ਦੀ ਬੇਬੇ ਕਦੀ ਚੋਰੀ-ਚੋਰੀ ਬੁਨੇਰੇ ਤੋਂ ਵੇਖਦੀ ਜੀਤੀ ਕਦੇ ਮਾਂ ਦੀਆਂ ਉਦਾਸ ਅੱਖਾਂ ਅਤੇ ਕਦੇ ਵੰਡ ਬੇਲੇ ਦੇ ਹਮਲੇ ਵੇਖਦਾ ਰਿਹਾ ਸੀ ਸਾਰੀ ਰਾਤ ਪਾਸੇ ਬਦਲਦਿਆਂ ਲੰਗੀ ਸੀ ਚੰਨ ਦੀ ਟਿੱਕੀ ਤੇ ਕੇਸਰ ਦੀ ਬੇਚੈਨੀ ਦਾ ਹੋਕਰ ਹਲ ਗਿਆ ਸੀ ਸਾਈਂ ਜੀ ਜੇ ਸਭ ਕੁਝ ਕਰਨ ਕਰਾਉਣ ਵਾਲਾ ਪ੍ਰਮਾਤਮਾ ਹੈ ਤਾਂ ਫਿਰ ਕਤਲ ਕਿਉਂ ਹੁੰਦੇ ਹਨ ਕਿਉਂ ਲੋਕ ਵਿਛੜ ਜਾਂਦੇ ਨੇ ਕਿਉਂ ਤਕੜੇ ਦਾ ਸੱਤੇ ਵੀ 100 ਹੋ ਜਾਂਦਾ ਹੈ ਉਸ ਨੇ ਨਵੇਂ ਹੀ ਪਾ ਕੇ ਮੱਧਮ ਆਵਾਜ਼ ਵਿੱਚ ਪੁੱਛਿਆ ਸਾਹਮਣੇ ਦੂਰ ਤੱਕ ਫੈਲੇ ਬੇਰਾਨੇ ਰੇਤ ਦੇ ਟਿੱਬਿਆਂ ਵੱਲ ਵੇਖਦਿਆਂ ਫਕੀਰ ਨੇ ਥੋੜੀ ਦੇਰ ਬਾਅਦ ਜਵਾਬ ਦਿੱਤਾ ਬੰਦੇ ਦੀ ਜ਼ਿੰਦਗੀ ਘੱਟੇ ਨਾਲ ਬੰਨੇ ਕੁੱਤੇ ਵਰਗੀ ਹੁੰਦੀ ਹੈ ਜਿੱਥਰ ਗੱਡਾ ਜਾਵੇਗਾ ਕੁੱਤੇ ਨੂੰ ਉੱਧਰ ਹੀ ਜਾਣਾ ਪੈਂਦਾ ਹੈ ਗੱਡਾ ਸੰਸਾਰ ਹੈ ਜਿਸ ਨੂੰ ਚਲਾਉਣ ਵਾਲਾ ਪ੍ਰਮਾਤਮਾ ਹੈ ਜਿਵੇਂ ਰੱਸੀ ਨਾਲ ਕੁੱਤਾ ਵੱਜਾ ਹੈ ਉਰਸੀ ਕਿਸੇ ਦੀ ਛੋਟੀ ਹੈ ਕਿਸੇ ਦੀ ਲੰਬੀ ਇਹ ਰੱਸੀ ਸਾਨੂੰ ਥੋੜੀ ਖੋਲ ਜਰੂਰ ਦਿੰਦੀ ਹੈ ਪਰ ਚੱਲਣਾ ਚਾਲਕ ਤੇ ਮਰਜ਼ੀ ਮੁਤਾਬਕ ਤੇ ਗੱਡੇ ਦੇ ਨਾਲ ਨਾਲ ਹੀ ਪੈਂਦਾ ਹੈ ਰੱਸੀ ਦੀ ਦਿੱਤੀ ਖੋਲ ਨਾਲ ਅਸੀਂ ਜੋ ਕੁਝ ਵੀ ਕਰਦੇ ਹਾਂ ਉਹ ਸਾਡੇ ਕਰਮ ਬਣਦੇ ਨੇ ਤੇ ਉਹੀ ਸੁਖ ਜਾਂ ਦੁੱਖ ਦਾ ਕਾਰਨ ਸੋਨ ਮਸਾਨ ਰਾਤੇ ਹੁਣ ਸਿਰਫ ਦੋਵਾਂ ਦੇ ਕਦਮਾਂ ਦੀ ਪੈੜ ਚਾਲ ਹੀ ਸੁਣ ਰਹੀ ਸੀ ਪਰ ਖੇਸਰ ਦੇ ਦਿਲ ਵਿੱਚ ਜਿਵੇਂ ਕੋਈ ਹਾੜ ਆਇਆ ਹੋਇਆ ਸੀ ਜਾਦਾਂ ਦਾ ਹੜ ਉਹ ਸੋਚ ਰਿਹਾ ਸੀ ਅੱਜ 5 ਦਿਨ ਹੋ ਗਏ ਨੇ ਘਰੋਂ ਆਇਆ ਜੀਤੀ ਹਵੇਲੀ ਵਾਲਾ ਰਾਹ ਰੋਜ਼ ਵੇਖਦੀ ਹੋਵੇਗੀ ਮੈਂ ਕੁਝ ਦੱਸ ਕੇ ਵੀ ਨਹੀਂ ਆਇਆ ਉਸ ਨੂੰ ਕੋਈ ਚਿੱਠੀ ਜਾਂ ਰੁਕਾ ਹੀ ਲਿਖ ਦਿੰਦਾ ਉਸਨੂੰ ਆਪਣੇ ਆਪ ਤੇ ਗੁੱਸਾ ਆ ਰਿਹਾ ਸੀ ਮੈਨੂੰ ਪੱਕਾ ਪਤਾ ਜੇ ਤੀ ਜਰੂਰ ਬੇਬੇ ਕੋਲ ਜਾਊਗੀ ਮੇਰਾ ਪਤਾ ਕਰ ਪਰ ਬੇਬੇ ਨੂੰ ਤਾਂ ਆਪ ਕੁਝ ਨਹੀਂ ਪਤਾ ਕੇਸਨੂੰ ਲੱਗਿਆ ਜੀਤੀ ਦਾ ਹਾਲ ਵੀ ਉਵੇਂ ਦਾ ਹੀ ਹੋਣਾ ਜਿਵੇਂ ਉਸ ਦਾ ਉਹਨਾਂ ਦਿਨਾਂ 'ਚ ਹੁੰਦਾ ਸੀ ਜਦੋਂ ਜੀਤੀ 2-3 ਹਫ਼ਤੇ ਲਈ ਨਾਨਕੇ ਚਲੀ ਜਾਂਦੀ ਸੀ ਜਾਂ ਜਦੋਂ ਇੱਕ ਵਾਰ ਉਹ ਮਹੀਨੇ ਲਈ ਆਪਣੇ ਮਾਮੇ ਦੀ ਕੁੜੀ ਦੇ ਵਿਆਹ ਤੇ ਚਲੀ ਗਈ ਸੀ ਕੇਸਰ ਦਾ ਉਦੋਂ ਕੁਝ ਵੀ ਕਰਨ ਨੂੰ ਦੇਰ ਨਹੀਂ ਸੀ ਕੀਤਾ ਜਿਵੇਂ ਸਭ ਕੁਝ ਭੁੱਲ ਭੁਲਾ ਗਿਆ ਹੋਵੇ ਡੰਗਰਾਂ ਨੂੰ ਪਾਣੀ ਪਲਾਉਣ ਗਿਆ ਇੱਕੋ ਮੱਝ ਨੂੰ ਹੀ ਵਾਰ-ਵਾਰ ਪਾਣੀ ਦੇ ਚਲੇ ਕੋਲ ਲੈ ਜਾਂਦਾ ਪਰ ਉਸ ਨੂੰ ਘਟੋ ਘਟ ਇਹ ਤਾਂ ਪਤਾ ਹੁੰਦਾ ਸੀ ਕਿ ਜੀਤੀ ਨਾਨਕੇ ਗਈ ਹੋਈ ਹੈ ਜੀਤੀ ਨੂੰ ਤਾਂ ਮੇਰੇ ਬਾਰੇ ਕੁਝ ਵੀ ਨਹੀਂ ਪਤਾ ਉਸ ਨੂੰ ਲੱਗਿਆ ਜਿਵੇਂ ਉਸ ਦੀ ਜੀਤੀ ਦੀ ਰੱਸੀ ਕਿਸੇ ਹੋਰ ਦੇ ਗੱਡੇ ਨਾਲ ਵੱਜੀ ਹੋਵੇ ਉਹ ਉਦਾਸ ਹੋ ਗਿਆ ਉਸ ਨੂੰ ਲੱਗਿਆ ਜਿਵੇਂ ਜੀਤੀ ਕਹਿ ਰਹੀ ਹੋਵੇ ਕੇਸਰਾ ਤੂੰ ਬਿਨਾ ਦੱਸੇ ਜਾ ਕੇ ਚੰਗਾ ਨਹੀਂ ਕੀਤਾ ਜੀਤੀ ਦੇ ਸਾ ਜਿਵੇਂ ਉਸ ਦੇ ਸਾ ਵਿੱਚ ਰਲ ਗਏ ਸਨ ਉਹ ਸਾਰੇ ਦਾ ਸਾਰਾ ਟੜਕਰਿਆ ਸੀ ਜਿਹੜੀ ਮੋਲੀ ਦੀ ਗੰਡ ਪਿੱਪਲ ਨਾਲ ਬੰਨੀ ਸੀ ਕੇਸਰਾ ਉਸ ਗੰਡ ਦਾ ਕੀ ਬਣੇਗਾ ਜੀਤੀ ਦੇ ਇਹਨਾਂ ਬੋਲਾਂ ਨੇ ਇਸਨੂੰ ਨਿਚੋੜ ਕੇ ਰੱਖ ਦਿੱਤਾ ਅੱਜ ਫਿਰ ਵੰਡ ਦੇ ਸੰਤਾਪ ਦੀ ਗੱਲ ਚੱਲੀ ਤਾਂ ਫਕੀਰ ਨੇ ਭਾਵੁਕ ਹੋ ਕੇ ਦੱਸਿਆ ਕਿ ਜਦੋਂ ਸੰਤਾਲੀ ਦੀ ਵੰਡ ਵੇਲੇ ਬਾਬੇ ਦਾ ਨਨਕਾਣਾ ਅਤੇ ਸਿੱਖਾਂ ਦੀ ਰਾਜਧਾਨੀ ਲਾਹੌਰ ਤੋਂ ਸਾਨੂੰ ਵੱਖ ਕੀਤਾ ਗਿਆ ਤਾਂ ਇੰਜ ਲੱਗਿਆ ਸੀ ਜਿਵੇਂ ਸਰੀਰ ਤੋਂ ਕਿਸੇ ਨੇ ਰੂਹ ਨੂੰ ਵੱਖ ਕਰ ਦਿੱਤਾ ਹੋਵੇ ਫਿਰ ਅੰਬਰ ਵੱਲ ਵੇਖ ਕੇ ਉਸਨੇ ਨਹੋਰਾ ਮਾਰਿਆ ਵਾਹ ਮੇਰੇ ਮਾਲਕਾ ਵਾਹ ਤੇਰੀਆਂ ਖੇਟਾਂ ਤੂੰ ਹੀ ਜਾਣੇ ਰਾਤ ਗਹਿਰੀ ਹੋ ਰਹੀ ਸੀ ਫਕੀਰ ਬਾਹਰ ਧੋਣੀ ਕੋਲ ਧਿਆਨ ਲਾਈ ਬੈਠਾ ਸੀ ਕੀਸਰ ਨੇ ਉਸ ਦੇ ਕੋਲ ਬੈਠਦੇ ਆ ਪੁੱਛਿਆ ਸਾਈ ਜੀ ਸੰਤਾਲੀ ਦੇ ਵੰਡ ਵੇਲੇ ਤੁਸੀਂ ਕਿੱਥੇ ਸੀ ਫਕੀਰ ਨੇ ਕੁਝ ਧੇਰ ਚੁੱਪ ਰਹਿਣ ਤੋਂ ਬਾਅਦ ਜਵਾਬ ਦਿੱਤਾ ਜਵਾਨਾ ਮੈਂ ਆਪਣ ਟੱਬਰ تیر ਨਾਲ ਬਾਹਰ ਵਿੱਚ ਸਰਗੋਦੇ ਨੇੜੇ ਉਨੇ ਚੱਕ ਚ ਰਹਿੰਦਾ ਸੀ ਆਪਣੇ ਦੋ ਜਵਾਨ ਪੁੱਤਰਾਂ ਨਾਲ ਚਾਰ ਮਰਬਿਆਂ ਦੀ ਖੇਤੀ ਕਰਦਾ ਸੀ ਜਦੋਂ ਹਮਲੇ ਸ਼ੁਰੂ ਹੋਏ ਤਾਂ ਮੇਰੇ ਪੂਆ ਦਾ ਪੁੱਤ ਭਰਾ ਜੋ ਫੌਜ ਵਿੱਚ ਸੀ ਉਸਨੇ ਚਿੱਠੀ ਪਾਈ ਕਿ ਵੰਡ ਹੋਣ ਵਾਲੀ ਹੈ ਮੁਲਕ ਦੀ ਹਾਲਾਤ ਖਰਾਬ ਹੋ ਜਾਣੇ ਨੇ ਆਪਣਾ ਸਮਾਨ ਤੇ ਟੱਬਰ ਲੈ ਕੇ ਤੇ ਛੇਤੀ ਬਾਹਰੋਂ ਚੱਲ ਪਾਓ ਅਸੀਂ ਥੋੜਾ ਸਮਾਨ ਇਕੱਠਾ ਕੀਤਾ ਅਤੇ ਸਾਰਾ ਟੱਬਰ ਲੈ ਕੇ ਅੰਬਲਸਾ ਨੂੰ ਜਾਣ ਵਾਲੀ ਗੱਡੀ 'ਚ ਬੈਠ ਗਏ ਲਾਹੌਰ ਤੋਂ ਅਗਲੇ ਸਟੇਸ਼ਨ ਤੇ ਗੱਡੀ ਰੁਕੀ ਮੈਂ ਪਾਣੀ ਲੈਣ ਲਈ ਉਤਰਿਆ ਵਾਪਸ ਆਇਆ ਤੇ ਕਾਫਰਾ ਨੇ ਗੱਡੀ ਦੇ ਦਰਵਾਜ਼ੇ ਬੰਦ ਕਰਕੇ ਅੱਗ ਲਾ ਦਿੱਤੀ ਮੇਰੀਆਂ ਅੱਖਾਂ ਸਾਹਮਣੇ ਹੀ ਸਭ ਕੁਝ ਰਾਖ ਹੋ ਗਿਆ ਬਸ ਉਸ ਦਿਨ ਤੋਂ ਬਾਅਦ ਮੈਂ આજ ਤੱਕ ਕਿਤੇ ਵੀ 2 ਜਾਂ 3 ਦਿਨ ਤੋਂ ਵੱਧ ਨਹੀਂ ਰੁਕ ਸਕਿਆ ਹੁਣ ਮੇਰੀ ਮੇਰਾ ਟਿਕਾਣਾ ਬਸ ਘੁੰਮਣ ਵਿੱਚ ਹੀ ਹੈ ਫਕੀਰ ਦੀ ਆਵਾਜ਼ ਵਿੱਚ ਸਿਵਿਆਂ ਦੀ ਰਾਗ ਵਰਗੀ ਉਦਾਸੀ ਸੀ ਦੋ ਸਾਹਾਂ ਦੇ ਵਿਚਕਾਰ ਸਮਾਂ ਰੁਕ ਗਿਆ ਲੱਗਦਾ ਸੀ ਜਿਵੇਂ ਕਿ ਉਹ ਜਾਂਦੇ ਰਹੇ ਗੱਡੀ ਦੇ ਡੱਬੇ ਨੂੰ ਵੇਖ ਰਿਹਾ ਹੋਵੇ ਧਾਮਕੋਟ ਦੇ ਸਨਾਟੇ ਨੂੰ ਫਕੀਰ ਦੀ ਵਿਰਾਗਮਈ ਆਵਾਜ਼ ਨੇ ਤੋੜਿਆ ਸਾਡੇ ਉਜਾੜੇ ਨੂੰ ਹੁਣ ਆਜ਼ਾਦੀ ਕਿਹਾ ਜਾਂਦਾ ਹੈ ਮੇਲਿਆ ਤਾਂ ਪਤਾ ਨਹੀਂ ਕੀ ਪਰ ਗਵਾਇਆ ਬਹੁਤ ਕੁਝ ਕਈਆਂ ਨੇ ਜਾਨਾਂ ਗਵਾਈਆਂ ਤੇ ਕਈਆਂ ਨੇ ਮੇਰੇ ਵਰਗਿਆਂ ਨੇ ਜਾਨ ਤੋਂ ਸਿਵਾ ਆਪਣਾ ਸਾਰਾ ਕੁਝ ਹੀ ਗਵਾ ਲਿਆ ਕਹਿ ਕੇ ਫਕੀਰ ਕਿਸੇ ਤੁੰਦਲੇ ਅਤੀਤ ਵਿੱਚ ਗਵਾਚ ਗਿਆ ਫਕੀਰ ਦੀਆਂ ਗੱਲਾਂ ਸੁਣ ਕੇ ਕਿਸ ਨੂੰ ਉਹ ਆਪਣਾ ਆਪਣਾ ਲੱਗਣ ਲੱਗਿਆ ਜਿਵੇਂ ਕਿਸੇ ਨਾਂ ਮੁੱਕਣ ਵਾਲੇ ਦੁੱਖ ਦੇ ਸਾਂਝ ਬੈ ਗਏ ਹੋਏ ਤਾਂ ਬਾਤ